ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਲਟੂ ਭਲਵਾਨ।
ਲੋਕ ਸਭਾ ਚੋਣਾਂ ਜਿਸ ਤਰ੍ਹਾਂ ਚੱਲ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਦੇਖੋ ਜੀ, ਜਿਹੜਾ ਮਾਹੌਲ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲੀ ਜਾਂਦਾ, ਜੋ ਵੀ ਆ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਜਿਵੇਂ ਤੁਸੀਂ ਵੀ ਮੀਡੀਆ ਵਾਲੇ ਆ ਤੇ ਉਹਦੇ ਤੌਰ ਤੇ ਜਿਵੇਂ ਸਾਰਿਆਂ ਨੂੰ ਪਤਾ ਹੀ ਆ ਵੀ ਜਿਵੇਂ ਅੱਜ ਕੱਲ੍ਹ ਮਾਹੌਲ ਆ VOTING ਦਾ, ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੱਖ-ਵੱਖ ਪਾਰਟੀਆਂ ਨੇ ਆਪਦੇ ਕੈਂਡੀਡੇਟ ਖੜ੍ਹੇ ਕਰਨੇ ਸੀ MP ਦੇ ਇਲੈਕਸ਼ਨਾਂ 'ਚ, ਤੇ ਉਹਦੀ ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦਾ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਕਿ ਆਹ ਮੈਨੂੰ ਅਹੁਦਾ ਮਿਲਿਆ ਹੈਗਾ ਰਾਜਾ ਵੜਿੰਗ ਜੀ ਵੱਲੋਂ, ਸਾਡੇ ਜਿਹੜੇ ਕਾਂਗਰਸ ਦੇ ਪ੍ਰਧਾਨ ਜੀ ਆ ਤੇ ਆਉਣ ਵਾਲੇ ਸਮੇਂ ਦੇ ਜਿਹੜੇ ਚਿਹਰੇ ਆ, ਜਾਣੀ ਕਿ ਵੋਟਾਂ ਤੋਂ ਬਾਅਦ, MP ਦੇ ਵੋਟਾਂ ਤੋਂ ਬਾਅਦ ਵੱਡੇ ਇਲੈਕਸ਼ਨ ਹੋਣੇ ਆ ਜਿਵੇਂ MP ਦੇ ਆ, ਉਹਦੇ ਵਿੱਚ ਮੈਨੂੰ ਰਾਜਾ ਵੜਿੰਗ ਜੀ ਨੇ ਅਹੁਦਾ ਦਿੱਤਾ ਬਲਾਕ ਪ੍ਰਧਾਨ ਦਾ। ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਤੇ ਜਿਹੜੇ ਸਾਡੇ ਢਿੱਲੋਂ ਜੀ ਆ, ਕਿੱਕੀ ਢਿੱਲੋਂ MLA ਸਾਹਿਬ, ਔਰ ਸਾਡੇ ਬੱਬੂ ਬਰਾੜ ਜ਼ਿਲ੍ਹਾ ਪ੍ਰਧਾਨ, ਔਰ ਸਾਡੇ ਰਿੱਕੀ ਗਾਂਧੀ, ਬਾਕੀ ਹੋਰ ਵੀ ਜਿੰਨੇ ਵੀ ਵਰਕਰ ਆ ਕਾਂਗਰਸ ਦੇ, ਜਿੰਨੇ ਵੀ ਲੀਡਰ ਆ, ਸਾਰਿਆਂ ਨੂੰ ਮੈਂ ਉਹਨਾਂ ਦਾ ਸ਼ੁਕਰੀਆ ਕਰਦਾ ਵੀ ਮੈਨੂੰ ਇੱਕ ਨਿਮਾਣੇ ਨੂੰ ਚੁਣਿਆ। ਠੀਕ ਹੈ ਜੀ। ਤੇ ਜਿਵੇਂ ਮੈਂ ਆਪਦੀ ਪਾਰਟੀ ਲਈ ਜਿੰਨਾ ਹੋ ਸਕਾਂ ਮੈਂ ਵੱਧ ਤੋਂ ਵੱਧ ਕਾਂਗਰਸ ਦਾ ਵੱਧ ਤੋਂ ਵੱਧ ਸਹਿਯੋਗ ਕਰੂੰਗਾ, ਪ੍ਰਚਾਰ ਕਰੂੰਗਾ। ਜਿਵੇਂ ਕਿ ਆਹ ਲੋਕੀ ਖੜ੍ਹੇ ਆਪਣੇ ਭੈਣ ਭਰਾ, ਇਹਨਾਂ ਨੂੰ ਪੁੱਛ ਲਓ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਆ ਵੀ ਜਿਹੜਾ VOTING ਦਾ ਟਾਈਮ ਆ, ਇਹ ਹੁਣ ਜਿਵੇਂ ਆਪ ਵਾਲਿਆਂ 'ਚ ਤਾਂ ਖਿਲਾਰਤਾ ਦੂਜੇ ਨੂੰ, ਜਿਹੜਾ ਸਿੰਗਰ ਹੈਗਾ ਕਰਮਜੀਤ ਅਨਮੋਲ, ਠੀਕ ਹੈ ਜੀ। ਕਿ ਦੇਖੋ, ਮੈਂ ਟਿੱਪਣੀ ਨਹੀਂ ਕਰਦਾ ਕਿਸੇ ਤੇ, ਨਾ ਹੀ ਮੈਂ ਕਿਸੇ ਤੇ ਕੋਈ ਤਵਾ ਲਾ ਰਿਹਾ, ਨਾ ਹੀ ਮੈਂ ਕਿਸੇ ਤੇ ਕੋਈ ਗੱਲ ਕਰਦਾ। ਮੈਂ ਸਿਆਸਤੀ ਦੇ ਤੌਰ ਤੇ ਮੈਂ ਗੱਲ ਕਰਨ ਲੱਗਾ। ਜਿਵੇਂ ਹੰਸਰਾਜ ਨੂੰ ਲਾਤਾ BJP ਚੋਂ, ਕਹਿਣ ਦਾ ਮਤਲਬ ਇਹ ਹੈ, ਜਿਹੜੀ ਵੀ ਪਾਰਟੀ ਇੱਕ ਬੰਦੇ ਨੂੰ ਖਿਲਾਰ ਦਿੰਦੀ ਆ, ਉਹ ਆਉਂਦੇ ਤਾਂ ਹੈ ਨਹੀਂ ਕਿ ਵੋਟਾਂ ਦੇ ਟਾਈਮ ਤੇ ਇਹਨੂੰ ਸਿੰਗਰ ਵੀ ਯਾਦ ਆ ਜਾਂਦੇ ਆ ਤੇ ਚੁਟਕਿਆਂ ਵਾਲੇ ਵੀ ਯਾਦ ਆ ਜਾਂਦੇ ਆ। ਇਸ ਤੋਂ ਪਹਿਲਾਂ ਮੈਂ ਲੋਕਾਂ ਨੂੰ ਵੀ, ਜਨਤਾ ਨੂੰ ਵੀ ਪੁੱਛ ਲਓ ਵੀ ਜਿਹੜਾ ਵੀ ਤੁਹਾਡਾ ਫਰੀਦਕੋਟ 'ਚ ਕੋਈ ਵੀ ਕੈਂਡੀਡੇਟ ਖੜੂਗਾ, ਉਹ ਕੁਛ ਸ਼ਹਿਰ ਦਾ ਵੀ ਹੋਣਾ ਚਾਹੀਦਾ। ਮੈਂ ਨਹੀਂ ਕਹਿੰਦਾ ਵੀ ਜਿਹੜੀ ਪਾਰਟੀ ਆ ਕੋਈ ਵੀ ਆ, ਉਹਨਾਂ ਨੇ ਆਪਦੇ ਤੌਰ ਤੇ ਜਾਣੀ ਕਿ ਕੈਂਡੀਡੇਟ ਨੂੰ ਖਿਲਾਰਨਾ ਹੁੰਦਾ। ਤੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ, ਜਿਵੇਂ ਲੋਕੀ ਆ, ਲੋਕਾਂ ਦੇ ਕੰਮ ਵਿਚਾਰਿਆਂ ਨੇ, ਕਿਸੇ ਦੇ ਕਾਰਡ ਕੱਟੇ ਗਏ ਸੀ, ਕਿਸੇ ਨੂੰ ਰਾਸ਼ਨ ਕਾਰਡ ਨਹੀਂ ਮਿਲਦਾ ਸੀ, ਜੇ ਕਿਸੇ ਦੇ ਰਾਸ਼ਨ ਕਾਰਡ ਨਹੀਂ ਬਣੇ, ਲੋਕੀ ਮੈਨੂੰ ਸਵਾਲ ਕਰਦੇ, ਜਿਵੇਂ ਆਹ ਭਰਾ ਦਾ ਕਾਰਡ ਕੱਟਿਆ ਗਿਆ ਸੀ, ਤੈਨੂੰ ਕਣਕ ਮਿਲੀ ਜਾਂ ਨਹੀਂ ਮਿਲੀ?
ਮੈਨੂੰ ਤਾਂ ਮਿਲ ਗਈ, ਮਿਲ ਗਈ।
ਹੁਣ ਮਿਲੀ ਆ? ਪਹਿਲਾਂ ਕਿੰਨਾ?
ਪਹਿਲਾਂ ਨਹੀਂ ਮਿਲੀ ਮੈਨੂੰ।
ਪਹਿਲਾਂ ਮਿਲੀ ਨਹੀਂ ਜੀ।
7-8 ਮਹੀਨੇ ਨਹੀਂ ਮਿਲੀ ਪਹਿਲਾਂ।
ਅੱਛਾ ਅੱਛਾ।
ਕੱਟਿਆ ਗਿਆ ਸੀ ਕਾਰਡ।
ਜਦੋਂ ਵੀ ਮੈਂ ਤੁਹਾਨੂੰ ਮੁਹੱਲੇ 'ਚ ਜਾਂ ਕਿਤੇ, ਮੈਂ ਹੀ ਤੁਹਾਡੇ ਨਾਲ ਯੋਗਦਾਨ ਪਾਉਣਾ ਕਣਕ ਦਾ।
ਦੱਸੋ ਜੀ, ਜਿੰਨਾ ਵੀ ਮਹੱਲੇ ਦਾ ਜਾਂ ਕੋਈ ਹੋਰ ਵੀ ਪਰਚੀਆਂ ਜਿਵੇਂ ਜੋਗਾਂ ਦੇ ਮਹੱਲੇ ਚੋਂ ਆ, ਆਪਣਾ ਗ੍ਰੀਨ ਐਵਨਿਊ ਵਾਲਾ ਪਾਸਾ ਜਾਂ ਹੋਰ ਵੀ ਸ਼ਹਿਰ ਦਾ।
ਹੂੰ ਹੂੰ ਸਹੀ।
ਜੇ ਆਪਾਂ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਨੇ ਅਜੇ ਤੱਕ ਲੋਕ ਸਭਾ ਚੋਣਾਂ ਵਾਸਤੇ ਕੋਈ ਉਮੀਦਵਾਰ ਨਹੀਂ ਅਜੇ ਤੱਕ ਚੁਣਿਆ ਗਿਆ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਵੀ ਇਹ ਕਿਹਨੂੰ ਇੱਥੇ ਸੀਟ ਦੇ ਸਕਦੀ ਹੈ?
ਦੇਖੋ ਜੀ, ਮੈਂ ਤਾਂ ਇੱਕ ਜਿਹੜੇ ਸਾਡੇ ਰਾਜਾ ਵੜਿੰਗ ਜੀ ਆ, ਪ੍ਰਧਾਨ ਜੀ ਆ ਸਾਡੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਤੁਹਾਡੇ ਚੈਨਲ ਲਈ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਵੀ ਤੁਸੀਂ ਖਿਲਾਰੋ, ਜਿਹੜਾ ਵੀ ਬੰਦਾ ਤੁਹਾਨੂੰ ਇਮਾਨਦਾਰ ਲੱਗਦਾ ਵੀ ਇਹ ਆਪਣੀ ਸੀਟ ਕੱਢ ਸਕਦਾ। ਮੈਨੂੰ ਨਹੀਂ ਲੱਗਦਾ ਵੀ ਜਿਹੜੇ ਵੀ ਸਿੰਗਰ ਖੜ੍ਹਦੇ ਆ ਜਾਂ ਕਲਾਕਾਰ ਖੜ੍ਹਦੇ ਵੀ ਜਿੱਤਣੇ ਚਾਹੀਦੇ ਆ ਇਹ, ਮੈਨੂੰ ਨਹੀਂ ਲੱਗਦਾ। ਔਰ ਮੈਂ ਤਾਂ ਕਹਿੰਦਾ ਵੀ ਜਿੱਤ ਕੇ ਚਲੇ ਜਾਂਦੇ, ਕੋਈ ਬਾਅਦ ਚ ਆਉਂਦਾ ਤਾਂ ਇੱਥੇ ਹੈ ਨਹੀਂਗਾ। ਮੈਂ ਤਾਂ ਰਾਜਾ ਵੜਿੰਗ ਨੂੰ ਇੱਕ ਬੇਨਤੀ ਕਰ ਸਕਦਾ ਹਾਂ ਵੀ ਜੇ ਜੋ ਕੈਂਡੀਡੇਟ ਖਿਲਾਰਨਾ ਜਲਦੀ ਖਿਲਾਰੋ, ਕਿਉਂ ਗਾਂਹ ਕੀ ਜਿਹੜਾ ਮਾਹੌਲ ਹੈਗਾ ਲੋਕਾਂ ਨੂੰ ਵੀ ਪਤਾ ਲੱਗੇ ਵੀ ਕਿਹੜਾ ਇਹਨਾਂ ਨੇ ਚੰਗਾ ਬੰਦਾ ਖਿਲਾਰਨਾ ਤੇ ਕਿਹਨੂੰ ਇਹਨੂੰ ਚਿਹਰਾ ਨਵਾਂ ਦੇਣਾ। ਹੁਣ ਸਾਡੇ ਇੱਥੇ
ਦੇਖੋ ਜੀ, ਇਸ ਤਰ੍ਹਾਂ ਹੈਗਾ ਵੀ ਪਿਛਲੀ ਵਾਰੀ ਤੁਹਾਡੀ ਪਾਰਟੀ ਨੇ ਵੀ ਇੱਕ ਸਿੰਗਰ ਦਿੱਤਾ ਸੀਗਾ ਤੇ ਉਹਦਾ ਕਾਰਜਕਾਲ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਕਿਸੇ ਦਿਨ ਢਿੱਲੋਂ ਸਾਹਿਬ ਨੇ ਵੀ ਕਿਹਾ ਸੀ, ਬਿਆਨ ਦਿੱਤਾ ਸੀ ਇੱਕ ਛੋਟਾ ਜਿਹਾ ਵੀ ਸਾਡੇ ਵਾਲਾ ਨਹੀਂ ਲੱਭਿਆ ਤੇ ਇਹ ਕਿੱਥੋਂ ਲੱਭ ਜਾਣਗੇ। ਉਹਨਾਂ ਨੇ ਸਹੀ ਗੱਲ ਕੀਤੀ ਹੈ ਵੀ ਜਿਹੜਾ ਵੀ ਕੋਈ ਆਉਂਦਾ ਸਿੰਗਰ ਆ, ਮੈਂ ਕਿਸੇ ਨੂੰ ਲੀਡਰ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਮੈਂ ਤਾਂ ਕੰਮ ਦੇ ਮਸਲੇ ਤੇ ਵੀ ਲੋਕਾਂ ਨੂੰ ਅੱਜ ਜੋ ਇਹਨਾਂ ਨੂੰ ਚਿਹਰੇ ਨਜ਼ਰ ਆਉਂਦੇ ਆ ਵੀ ਕੱਲ੍ਹ ਨੂੰ ਵੀ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਫਰੀਦਕੋਟ ਸ਼ਹਿਰ 'ਚ ਵਿਚਰਾਂਗੇ ਕਿ ਨਹੀਂ ਵਿਚਰਾਂਗੇ। ਮੇਰਾ ਸਵਾਲ ਤਾਂ ਇਹ ਆ ਵੀ ਵਿਚਰਨ ਦਾ, ਲੋਕਾਂ ਨੇ ਗੱਲਾਂ, ਲੋਕਾਂ ਦੇ ਕੰਮਕਾਰ, ਲੋਕਾਂ ਦੀ ਤਕਲੀਫਾਂ, ਠੀਕ ਆ, ਇਹ ਕੰਮ ਹੋਣ। ਇਹ ਨਹੀਂ ਗਾ ਵੀ ਜਿਹੜਾ ਵੀ ਸਿੰਗਰ ਬਣਦਾ ਜਾਂ ਚੁਟਕਲਿਆ ਕੋਈ ਆਉਂਦਾ, ਉਹ ਬਸ ਕੋਈ ਤਾਲੀ ਮਾਰਦਾ, ਕੋਈ ਗਿੱਧਾ ਪਾਉਂਦਾ, ਕੋਈ ਨੱਚਦਾ, ਉਹ ਫਿਰ ਉਹ ਡਰਾਮਾ ਹੋ ਜਾਂਦਾ। ਲੋਕੀ ਤਾਂ ਫਿਰ ਡਰਾਮਾ ਸਮਝਦੇ ਇਸ ਚੀਜ਼ ਨੂੰ।
ਅੱਛਾ, ਤੁਹਾਡੇ ਕਹਿਣ ਦਾ ਭਾਵ ਇਹ ਵੀ ਤੁਹਾਨੂੰ ਇੱਕ ਪੋਲੀਟੀਸ਼ੀਅਨ ਵਧੀਆ ਚਾਹੀਦਾ ਜਿਹੜਾ ਤੁਹਾਡੀ ਗੱਲਬਾਤ ਸੁਣੇ।
ਮੈਂ ਨਹੀਂ ਕਹਿੰਦਾ ਵੀ ਮੇਰੀ ਗੱਲ ਸੁਣੋ, ਪਬਲਿਕ ਦੀ ਗੱਲ ਸੁਣੋ। ਜਿਵੇਂ ਕੰਮ ਤਾਂ ਪਬਲਿਕ ਨੂੰ ਪੈਣੇ ਆ, ਆਮ ਲੋਕਾਂ ਨੂੰ ਪੈਣੇ ਆ। ਜਿਵੇਂ ਆਹ ਬੱਚੇ ਖੜੇ ਵਿਚਾਰੇ, ਇਹਨਾਂ ਦਾ ਭਵਿੱਖ ਆ, ਇਹਨਾਂ ਨੂੰ ਪੜ੍ਹਾਈ ਮਿਲੇ, ਠੀਕ ਹੈ। ਹੁਣ ਜਿਵੇਂ ਆ ਬਜ਼ੁਰਗ ਜੀ ਆ ਖੜੇ, ਦੇਖੋ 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 ਮਾੜਾ ਜਿਹਾ, ਆ ਜਿਵੇਂ ਬਜ਼ੁਰਗ ਜੀ ਆ, ਇਹਨਾਂ ਨੂੰ ਸਹੂਲਤ ਦਵਾਈ ਦੀ ਮਿਲੇ, ਜਾਂ ਕੋਈ ਆ ਜਿਵੇਂ ਆ ਸਾਡੇ ਹੋਰ ਭਰਾ ਜੀ ਖੜੇ ਆ, ਇਹਨਾਂ ਨੂੰ ਵੀ ਪਤਾ ਲੱਗੇ ਵੀ ਕੋਈ ਸਾਡਾ ਕੋਈ ਜਿਹੜਾ ਵੀ ਕੈਂਡੀਡੇਟ ਖੜੂਗਾ ਉਹ ਵਧੀਆ ਖੜੇ ਤੇ ਫਰੀਦਕੋਟ ਨੂੰ ਅੱਗੇ ਲੈ ਕੇ ਜਾਵੇ।
ਜੇ ਦੁਬਾਰਾ ਮੁਹੰਮਦ ਸਿੰਘ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਕੀ ਲੱਗਦਾ ਵੀ ਉਹ ਸੀਟ ਕੱਢਣਗੇ ਇੱਥੋਂ?
ਦੇਖੋ ਜੀ, ਮੈਂ ਇਸ ਗੱਲ ਤੇ ਟਿੱਪਣੀ ਤਾਂ ਨਹੀਂ ਕਰਦਾ ਕਿਉਂ ਉਹਨਾਂ ਨੇ ਕਦੇ ਫਰੀਦਕੋਟ ਦੇ ਸ਼ਹਿਰ ਦੇ ਵਿੱਚ ਕੰਮ ਨਹੀਂ ਕੀਤਾ। ਲੋਕੀ ਨਿਰਾਸ਼ ਆ, ਕਿਉਂ ਨਿਰਾਸ਼ ਜਿਹੜੇ ਹੁਣ ਜਿਹੜੇ ਸਿੰਗਰ ਆ, ਜਿਵੇਂ ਆਪਣਾ ਹੰਸਰਾਜ ਜੀ ਆ ਤੇ ਜਿਹੜੇ ਹੋਰ ਆ ਗਏ ਗਗਨ ਅਨਮੋਲ ਜੀ ਆ, ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਲੋਕੀ ਜਿਤਾਉਣਗੇ। ਜੇ ਕੋਈ ਹੋਰ ਕੋਈ ਖੜਦਾ ਵੀ ਕੋਈ ਸਿੰਗਰ ਜਾਂ ਕਾਂਗਰਸ ਪਾਰਟੀ ਵੱਲੋਂ ਵੀ ਖੜਦਾ, ਮੈਨੂੰ ਨਹੀਂ ਲੱਗਦਾ। ਪਰ ਮੈਂ ਕਹਿੰਦਾ ਵੀ ਕੋਈ ਖੜਾਓ, ਕੋਈ ਚੰਗਾ ਖੜਾਓ। ਜਿਵੇਂ ਸਾਡੇ ਚੰਨੀ ਸਾਹਿਬ ਜੀ ਆ, ਹੈ ਤਾਂ ਸਾਡੇ ਪਹਿਲਾਂ ਪ੍ਰਧਾਨ ਮੰਤਰੀ ਰਹੇ ਆ, ਪਰ ਜਿਵੇਂ ਹੁਣ ਲੋਕਾਂ ਨਾਲ ਵਿਚਰਦੇ ਆ ਚੰਨੀ ਸਾਹਿਬ ਜੀ, ਵੀ ਉਹਨਾਂ ਨੂੰ ਵੀ ਖਿਲਾਰ ਦਿਓ ਉੱਥੇ ਫਰੀਦਕੋਟ ਸ਼ਹਿਰ 'ਚ, ਵੀ ਸਾਨੂੰ ਪਤਾ ਲੱਗੇ ਵੀ ਸਾਡਾ ਭਾਈਚਾਰਾ ਹੈਗਾ ਜਾਂ ਸਾਡੇ ਲੋਕਾਂ ਨਾਲ ਵਿਚਰਦਾ ਹੈਗਾ, ਚੰਗਾ ਲੀਡਰ ਆ, ਵਧੀਆ। ਮੇਰਾ ਆਪਣੇ ਜਿਹੜੇ ਹੈਗੇ ਆ ਸਾਡੇ ਰਾਜਾ ਵੜਿੰਗ ਜੀ ਨੂੰ ਕਹਿਣਾ, ਜੇ ਤਾਂ ਸਾਡੇ ਸ਼ਹਿਰ ਦੇ ਵਿੱਚ ਚੰਨੀ ਸਾਹਿਬ ਆ ਜਾਣ ਤਾਂ ਮੈਂ ਕਹਿੰਦਾ ਵਾਰੇ ਨਿਆਰੇ ਹੋ ਜਾਣਗੇ, ਨਾਲੇ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਵਾਕਈ ਯਾਰ ਜਿਹੜੇ ਖਿਲਾਰਦੇ ਆ ਇਹ ਚੰਗੇ ਬੰਦੇ ਤੇ ਚੰਗੇ ਪੱਖ 'ਚ ਖਿਲਾਰਦੇ। ਚੰਨੀ ਸਾਹਿਬ ਜੀ ਨੇ ਪਹਿਲਾਂ ਨੇ ਲੋਕਾਂ ਦੀ ਬਹੁਤ ਹੈਲਪ ਕੀਤੀ ਆ, ਜਿਵੇਂ ਤੁਹਾਨੂੰ ਪਤਾ ਰਜਿਸਟਰੀਆਂ ਕਰਵਾਈਆਂ, ਠੀਕ ਆ, ਤੇ ਜਿਵੇਂ ਆਪਣਾ ਦਾ ਤੁਹਾਡਾ ਭਲਾ ਕਰੇ, ਲੋਕ ਕਈਆਂ ਨੂੰ ਨੌਕਰੀਆਂ ਵੀ ਦਵਾਈਆਂ ਹੈਗੀਆਂ। ਤੇ
ਕੀ ਲੱਗਦਾ ਜੀ, ਚਰਨਜੀਤ ਸਿੰਘ ਚੰਨੀ ਨੂੰ ਸੀਟ ਇੱਥੋਂ ਦਿੱਤੀ ਜਾਂਦੀ ਹੈ ਤੇ ਉਹ ਸੀਟ ਕੱਢ ਜਾਣਗੇ ਫਰੀਦਕੋਟ ਤੋਂ?
ਮੈਂ ਕਹਿੰਦਾ ਜੀ ਅੱਖਾਂ ਮੀਚ ਕੇ ਦਾਅਵਾ ਕਰਦਾ, ਮੈਂ ਅੱਖਾਂ ਮੀਚ ਕੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।